ਥੱਕੀ ਪਈ ਆਂ, ਬਹਿਨੀ ਆ।
ਲੈ, ਇਹ ਆਰਾਮ ਨਾਲ ਬੈਠੇ ਕੰਮ ਧੰਦੇ ਨੀ ਲੱਗੀ ਗੀ। ਕੁੜੇ ਰਾਣੀ, ਉੱਠ ਕੇ ਕੰਮ ਧੰਦਾ ਕ- ਕਰ ਲੈ, ਐ ਨੀ ਸਰਨਾ।
ਬੇਬੇ, ਮੈਂ ਦਸ ਮਿੰਟ ਆਰਾਮ ਹੁਣੇ ਕੰਮ ਕਰਕੇ ਆਈ ਹਾਂ, ਮੈਂ ਤਾਂ ਦਸ ਮਿੰਟ ਆਰਾਮ ਕਰਨ ਲੱਗੀ।
ਤੂੰ ਕਿਹੜਾ ਉਹ ਹਲ ਵਾਹ ਕੇ ਆਈ ਆ, ਕੰਮ ਬਹੁਤ ਪਏ ਆ। ਉੱਠ ਕੰਮ ਕਰ ਜਾ ਕੇ। ਨੀ ਤੂੰ ਕਿੱਥੋਂ ਆਈ ਆ? ਗੇੜੇ ਦਿੰਦੀ ਤੁਰੀ ਫਿਰਦੀ ਆ, ਕੰਮ ਧੰਦਾ ਕੌਣ ਨਿਬੇੜੂਗਾ?
ਕੋਈ ਨਾ ਬੇਬੇ, ਨਿਬੇੜ ਹੀ ਲੈਣੇ ਆ।
ਪਹਿਲਾਂ ਉਹ ਬੈਠੀ ਸੀ।
ਕੋਈ ਨਾ, ਨਿਬੇੜ ਲੈਨੇ ਆ, ਆਪੇ ਨਿਬੇੜ ਲੈਣੇ ਆ ਅਸੀਂ।
ਹੁਣ ਆਹ ਆਫਰੀ ਫਿਰਦੀ ਆ। ਕੰਮ ਕਰ ਲੋ, ਕੰਮ ਨੂੰ ਇਹ ਕਹਿੰਨੀ ਆ, ਇਹ ਬੂਤੇ ਬਣਾਈ ਫਿਰਦੀਆਂ ਹੁਣ।
ਨੀ ਭੈਣੇ, ਤੂੰ ਛਾਵੇਂ ਮੰਜਾ ਡਾਈ ਬੈਠੀ, ਇੰਨੀ ਠੰਡ ਆ, ਲਿਆ ਭੋਰਾ ਧੁੱਪੇ ਕਰੀਏ ਮੰਜਾ ਖਿੱਚ ਕੇ। ਆਹ ਧੁੱਪੇ ਕਰ ਭੋਰਾ, ਮਸਾਂ ਕੰਮ ਨਿਬੇੜ ਕੇ ਆਏ ਆ। ਇੱਕ ਤਾਂ ਇਹਨਾਂ ਦਿਨਾਂ ਚ ਤਾਂ ਕੰਮ ਵੀ ਨਹੀਂ ਨਿਬੜਦਾ ਕੋਈ।
ਸਹੀ ਗੱਲ ਆ।
ਭੋਰਾ ਭੋਰਾ ਤਾਂ ਦੇਣਾ ਕੰਮ ਨਿਬੇੜ ਦੂਜਾ, ਜਦ ਨੂੰ ਸ਼ਾਮ ਦੀ ਤਿਆਰੀ ਹੋ ਜਾਂਦੀ।
ਹੋਰ ਹਜੇ ਹੋਰ ਕੰਮ ਪਿਆ ਬਹੁਤ।
ਹੋਰ ਮਗਰ ਹੀ ਦਾਲ ਪਾਣੀ ਦਾ ਟਾਈਮ ਹੋ ਜਾਂਦਾ, ਬਿੰਦ ਬਹਿ ਜੀਏ।
ਹਾਂ, ਸਵੇਰ ਦੀ ਰੋਟੀ ਗਿਆਰਾਂ ਵਜੇ ਖਾਂਦੇ ਆ, ਜਾਂ ਨੂੰ ਚਾਹ ਬਣਾ ਲਓ, ਉਹ ਕਰ ਲਓ।
ਹੂੰ।
ਕੰਮ ਨਿਬੇੜ ਲੈ, ਇੱਥੇ ਬੈਠੀਆਂ ਨਾ ਰਹੋ, ਮੈਂ ਰਿਸ਼ਤੇਦਾਰੀ ਚੱਲੀ ਆ।
ਚੰਗਾ ਚੰਗਾ।
ਚੰਗਾ ਬੇਬੇ। ਜਾਣ ਦੇ ਜਾਣ ਦੇ, ਮਸਾਂ ਗਈ ਆ ਕਿਤੇ। ਚੱਲ ਨੀ ਬਾਹਲੀ ਵੀ ਨਾ ਖੁਸ਼ੀ ਮਨਾ, ਮੈਨੂੰ ਪਹਿਲਾਂ ਦੇਖ ਆਉਣ ਦੇ, ਹੋਰ ਨਾ ਕਿਤੇ ਮੁੜ ਕੇ ਹੀ ਆ ਜਾਵੇ। ਚੱਲ ਚੁੱਪ ਕਰ, ਗਈ। ਚੱਲ ਨੀ ਗਈ ਗਈ, ਚੱਲ ਲੁੱਟ ਕੇ ਬਹਿਨੇ ਆ, ਬਹਿ ਜਾ ਨੀ ਆਰਾਮ ਨਾਲ। ਮਸਾਂ ਗਈ ਆ, ਹੋਰ ਤਾਂ ਆਰਾਮ ਨਾਲ ਬੈਠਾਂਗੇ, ਸਾਹ ਲਵਾਂਗੇ ਬਿੰਦ ਹੋਰ। ਸਾਰੀ ਦਿਹਾੜੀ ਕੰਮ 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 ਕਰੀ ਜਾਂਦੀ ਰਹਿੰਦੀ ਆ।
ਸ਼ੁਕਰ ਮਨਾਉਣੀ ਆ ਨੀ ਬੇਬੇ ਅੱਜ ਰਿਸ਼ਤੇਦਾਰੀ ਚ ਗਈ ਆ, ਨੀ ਬਾਹਲਾ ਤੰਗ ਕਰਦੀ ਆ ਹਰਪ੍ਰੀਤ।
ਨਹੀਂ ਸਹੀ ਗੱਲ ਆ ਭੈਣੇ, ਜਦੋਂ ਉਹਨੂੰ ਪਤਾ ਵਾ ਵੀ ਅਸੀਂ ਦੋਨਾਂ ਨੇ ਆਪੇ ਕੰਮ ਨਿਬੇੜ ਲੈਣਾ, ਨਹੀਂ ਬਾਹਲਾ ਟੋਕਾ ਟਾਕੀ ਕਰਨ ਦੀ ਆਦਤ ਆ ਉਹ ਤਾਂ ਵਿੱਚ।
ਸਹੀ ਤਾਂ ਗੱਲ ਆ, ਮੈਨੂੰ ਤਾਂ ਇਹਦੇ ਤੇ ਬਾਹਲਾ ਗੁੱਸਾ ਚੜਦਾ ਨੀ, ਦਸ ਮਿੰਟ ਨੀ ਟਿਕ ਕੇ ਬਹਿਣ ਦਿੰਦੀ, ਸਾਰੀ ਦਿਹਾੜੀ ਕਹੀ ਜਾਊਗੀ ਕੰਮ ਕਰੋ ਕੰਮ।
ਉਹੀ ਤਾਂ ਗੱਲ ਆ, ਮੇਰਾ ਤਾਂ ਆਪ ਕਦੇ ਕਦੇ ਜੀ ਕਰਦਾ ਅੱਗੋਂ ਪੈ ਜਾ, ਫਿਰ ਚੁੱਪ ਕਰ ਜਾਨੀ ਆ ਸੋਚ ਕੇ ਆਦੇ ਮੁੰਡੇ ਨੂੰ ਉਂਗਲਾਂ ਲਾਊ, ਮੇਰੇ ਨਾਲ ਮੇਰੇ ਮਗਰ ਪਾਊ।
ਆਹੀ ਗੱਲ ਕਰਕੇ ਤਾਂ ਮੈਂ ਚੁੱਪ ਹੋ ਜਾਨੀ ਆ, ਨਹੀਂ ਤਾਂ ਮੈਨੂੰ ਤਾਂ ਆਪ ਬਾਹਲਾ ਗੁੱਸਾ ਚੜਦਾ ਇਹਦੇ ਤੇ।
ਤੇ ਹੋਰ।
ਲੱਗੀਏ ਕੰਮ ਧੰਦੇ, ਫਿਰ ਬੁੜੀ ਆ ਜੂਗੀ ਉਧਰੋਂ, ਉਹਨੇ ਫਿਰ ਕਹਿਣਾ ਆਹ ਨੀ ਕੀਤਾ, ਉਹ ਨੀ ਕੀਤਾ। ਕੰਮ ਨਿਬੇੜ ਲਈਏ ਆਪਾਂ ਹੌਲੀ ਹੌਲੀ।
ਚੱਲ ਹੋਰ ਫੇਰ ਆਹੋ ਆ ਕੇ ਟੋਕਾ ਟੋਕੀ ਕਰੂਗੀ ਨਾਲੇ ਹੋਰ।
ਹੋਰ ਚੱਲ ਚੱਲੀਏ।
ਲੈ bebe ਤਾਂ ਧੁੱਪੇ ਬੈਠੀ ਆ।
ਲੈ ਸਤਿ ਸ਼੍ਰੀ ਅਕਾਲ ਅਮਨ, ਕਿਵੇਂ ਆ?
ਸਤਿ ਸ੍ਰੀ ਅਕਾਲ ਭਾਬੀ। ਬਸ ਠੀਕ ਆ ਜੀ।
ਆ ਜਾ ਆ ਜਾ।
ਕੀ ਆ ਹਰਮਨ, ਭਾਗਾਂ ਵਾਲੀ ਆ ਮੇਰੀ ਕੁੜੀ।
ਹੋਰ bebe ਸਤਿ ਸ੍ਰੀ ਅਕਾਲ।
ਹਾਂ ਠੀਕ ਆ ਪੁੱਤ, ਸਤਿ ਸ੍ਰੀ ਅਕਾਲ।
ਹੋਰ ਠੀਕ ਹੋ?
ਹਾਂ ਹਾਂ ਠੀਕ। ਮੈਂ ਤਾਂ ਬਹੁਤਾ ਜੀ ਕਰਦਾ ਸੀ ਆਉਣ ਨੂੰ ਤੈਨੂੰ ਮਿਲਣ ਨੂੰ।
ਅੱਛਾ ਅੱਛਾ bebe.
ਵਧੀਆ ਹੋ ਗਿਆ ਤੂੰ ਆ ਗਈ।
ਹਾਂ ਬਸ ਮੈਂ ਵੀ ਕਈ ਦਿਨਾਂ ਤੋਂ ਕਰਦੀ ਸੀ ਮੈਂ ਜਾਇਆ ਮੈਂ ਜਾਂ, ਪਰ ਕੰਮਾਂ 'ਚ ਨਿਕਲ ਨਹੀਂ ਸੀ ਹੁੰਦਾ। ਫਿਰ ਮੈਂ ਅੱਜ ਪੱਕਾ ਹੀ ਕਰ ਲਿਆ, ਮੈਂ ਤਾਂ ਜਾ ਕੇ ਹੀ ਆਉਣਾ ਵਾ।
ਹਾਂ ਅਮਨ, ਬਹੁਤ ਵਧੀਆ ਕੀਤਾ ਤੂੰ ਤੂੰ ਆ ਗਈ।
ਹਾਂ ਭਾਬੀ ਇਹ ਤਾਂ ਹੈਗਾ।
ਲੈ ਅਰਮਨ ਆਈ ਆ।
ਹਾਂ ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਠੀਕ ਆ?
ਹਾਂਜੀ ਹਾਂਜੀ ਠੀਕ ਹੈ, ਆਜੋ ਬਹਿ ਜਾਓ ਬਹਿ ਜਾਓ।
ਬਹਿ ਜਾ। ਹਾਂਜੀ ਬਸ ਬੈਠੇ। ਹੋਰ ਸੁਣਾ ਅਮਨ, ਠੀਕ ਠਾਕ ਸੀ ਸਾਰੇ?
ਹਾਂਜੀ ਹਾਂਜੀ ਸਾਰੇ ਠੀਕ ਆ ਜੀ।
ਚੱਲ ਤੁਸੀਂ ਬੈਠੋ ਇੱਥੇ, ਮੈਂ ਪਾਣੀ ਪੂਣੀ ਲੈ ਕੇ ਆਉਣੀ ਆ।
ਠੀਕ ਹੈ ਭਾਬੀ।
ਠੀਕ ਆ ਠੀਕ ਆ। ਹੋਰ ਸਾਰੇ ਵਧੀਆ ਸੀਗੇ ਉੱਥੇ?
ਹਾਂਜੀ ਹਾਂਜੀ ਸਾਰੇ ਠੀਕ ਆ। ਤੁਸੀਂ ਸੁਣਾਓ, ਸਾਰੇ ਠੀਕ ਠਾਕ ਨੇ?
ਹਾਂ, ਚੱਲ ਵਧੀਆ। ਹਾਂ ਹਾਂ ਸਾਰੇ ਵਧੀਆ ਠੀਕ ਠਾਕ।
ਚੱਲ ਚੱਲ ਵਧੀਆ ਗੱਲ ਆ।
ਹਾਂਜੀ।
ਪਰ ਬਾਈ ਹੁਣੀ ਤਾਂ ਦੋਨੇ ਐਮਪੀ ਗਏ ਹੋਣੇ ਆ।
ਹਾਂ ਹਾਂ ਉਹ ਤਾਂ ਉੱਥੇ ਹੀ ਗਏ ਹੋਏ ਆ।
ਚਲੋ ਵਧੀਆ ਹੋਇਆ।
ਲੈ ਅਮਨ ਪਾਣੀ।
ਹੋਰ ਸਹੀ ਗੱਲ ਆ। ਨੀ ਭਾਬੀ, ਆਪਾਂ ਤਾਂ ਛੋਟੇ ਛੋਟੇ ਹੁੰਦੇ ਬਾਹਲੀਆਂ ਸ਼ਰਾਰਤਾਂ ਕਰਦੇ ਹੁੰਦੇ ਸੀ ਨਾ।
ਹੋਰ ਸਾਡਾ ਵੀ ਇਹੀ ਹਾਲ ਹੁੰਦਾ ਸੀ, ਅਸੀਂ ਵੀ ਭੈਣ ਭਰਾਵਾਂ ਨੇ ਖੇਡਦੇ ਖੇਡਦਿਆਂ ਨੇ ਲੜ ਪੈਣਾ, ਜੁੰਡ ਮਜੁੰਡੀ ਹੋ ਜਾਣਾ, ਬਾਪੂ ਜੀ ਨੇ ਵਾਲਾ ਹੀ ਝੜਕਣਾ ਸਾਨੂੰ ਵੀ।
ਸਹੀ ਗੱਲ ਆ।
ਆਹੀ ਕੰਮ ਸਾਡਾ ਹੁੰਦਾ ਸੀ। ਅਸੀਂ ਵੀ ਨਾ, ਮੈਂ ਤੁਹਾਨੂੰ ਇੱਕ ਹਾਸੇ ਵਾਲੀ ਗੱਲ ਦੱਸਦੇ ਆ। ਮੈਂ ਤੇ ਨਾ ਮੇਰਾ ਭਰਾ ਕੀ ਕਰਦੇ ਹੁੰਦੇ, ਸਾਹਮਣੇ ਦੁਕਾਨ ਹੁੰਦੀ ਸੀਗੀ ਤੇ ਅਸੀਂ ਦੋਨਾਂ ਦੋ- ਜਣਿਆਂ ਨੇ ਚੀਜ਼ ਲੈਣ ਚਲੇ ਜਾਣਾ।
ਅੱਛਾ।
ਦਿਖਾਉਣ ਵਾਲੇ ਨੂੰ ਤਾਂ ਪਤਾ ਨਹੀਂ ਸੀ ਲੱਗਦਾ ਹੁੰਦਾ। ਉਹਦੇ ਚੀਜ਼ ਲੈਂਦੇ ਲੈਂਦੇ ਅਸੀਂ ਉਹਦੀ ਟੌਫੀਆਂ ਕੱਢ ਕੇ ਜੇਬਾਂ ਦੇ ਵਿੱਚ ਪਾ ਕੇ ਹੌਲੀ ਕੁ ਦਿਨ ਨਿਕਲੇ ਆਉਣਾ।
ਹਾਏ ਸੱਚੀ, ਸਹੀ ਗੱਲ ਆ।
ਤੇ ਹੋਰ ਕੀ, ਨਿਆਣੇ ਹੁੰਦੀ ਸੀ ਮੱਤ, ਉਦੋਂ ਕਿਹੜਾ ਬਾਹਲਾ ਪਤਾ ਹੁੰਦਾ ਸੀ।
ਸਹੀ ਗੱਲ ਆ।
ਸਹੀ ਗੱਲ ਆ।
ਸਹੀ ਗੱਲ
ਤੇ ਇਹਨਾਂ ਨੂੰ ਦੋਨਾਂ ਨੂੰ ਖਿੱਚ ਕੇ ਰੱਖਦੀ ਆ, ਸਾਹ ਨਹੀਂ ਲੈਣ ਦਿੰਦੀ ਮੈਂ ਇਹਨਾਂ ਨੂੰ। ਇਹ ਖਿੱਚੀਆਂ ਹੀ ਲੋਟ ਰਹਿੰਦੀਆਂ ਵਾ।
ਨਾ ਬੇਬੇ, ਇੰਜ ਨਾ ਕਰਿਆ ਕਰ ਤੂੰ, ਇਹਨੇ ਵਿਚਾਰੀਆਂ ਚੰਗੀਆਂ ਨੇ, ਆਪਦੇ ਹਿਸਾਬ ਨਾਲ ਤੂੰ ਕੰਮ ਕਰ ਲੈਣ ਦਿਆ ਕਰ ਇਹਨਾਂ ਨੂੰ।
ਨਹੀਂ, ਆਈ ਲੋਟ ਰਹਿੰਦੀਆਂ ਇਹ, ਇਹ ਖਿੱਚੀਆਂ ਹੀ ਸੂਤ ਰਹਿੰਦੀਆਂ।
ਨਾ ਬੇਬੇ, ਮੇਰੇ ਮੂਹਰੇ ਫਿਰ ਬਾਹਲਾ ਵੱਧ ਘੱਟ ਨਾ ਬੋਲਿਆ ਕਰ, ਭੈੜਾ ਲੱਗਦਾ।
ਨਹੀਂ, ਕੁਛ ਨਹੀਂ ਹੁੰਦਾ।
ਨਾ ਬੇਬੇ, ਐ ਨਾ ਬਾਹਲਾ ਕਿਹਾ ਕਰ। ਚੱਲ ਠੀਕ ਆ ਬੇਬੇ, ਮੈਂ ਵੀ ਚੱਲਦੀ ਆ।
ਚੱਲ ਪੁੱਤ ਚੱਲ, ਚੱਲ ਠੀਕ ਆ, ਕੋਈ ਨਾ ਪੁੱਤ ਜਾ। ਚੱਲ ਹਰਮਨ, ਠੀਕ ਆ ਪੁੱਤ।
ਚੰਗਾ ਭਾਬੀ।
ਠੀਕ ਆ, ਠੀਕ ਆ ਅਮਨ।
ਹਾਂ ਹਾਂ ਠੀਕ ਠੀਕ ਹੈ, ਜਾ ਕੇ ਫੋਨ ਕਰ ਦੇ ਚੰਗਾ।
ਠੀਕ ਆ ਭਾਬੀ।
ਹਾਂਜੀ ਹਾਂਜੀ, ਕੋਈ ਨਾ, ਮੈਂ ਫੋਨ ਕਰ।
ਹਾਂ ਹਾਂਜੀ ਠੀਕ।
ਚਲੋ ਠੀਕ ਆ, ਮੈਂ ਜਾਂਦੀ ਹਾਂ। ਚਲੋ, ਜੀ ਲੱਗਿਆ ਹੋਇਆ ਸੀ ਅਮਨ ਨਾਲ।
ਹੋਰ
ਹਾਏ ਨੀ ਮੇਰੀ ਬਾਲੀਆਂ, ਹਾਏ ਮੇਰੀ ਬਾਲੀਆਂ, ਹਾਏ ਮੇਰੀ ਬਾਲੀਆਂ, ਬਾਲੀਆਂ ਮੇਰੀਆਂ ਕਿੱਥੇ ਆ?
ਮੈਨੂੰ ਨਹੀਂ ਪਤਾ ਬੇਬੇ।
ਇਹ ਤੁਸੀਂ ਚੋਰੀ ਕੀਤੀਆਂ, ਹੋਰ ਕਿਹਨੇ ਕਰਦਿਆ?
ਨਾ ਨਾ ਬੇਬੇ, ਮੈਂ ਨੀ- ਮੈਨੂੰ ਨਹੀਂ ਪਤਾ ਬੇਬੇ ਵਾਲੀ,
ਹਾਂ, ਇਹ ਸੋਨੂੰ ਨੀ ਪਤਾ ਹੋਰ ਕਿੱਥੇ ਗਈਆਂ ਬਾਲੀਆਂ ਮੇਰੀਆਂ?
ਮੈਨੂੰ ਨਹੀਂ ਪਤਾ।
ਹਾਂ, ਇਹ ਮੇਰੇ ਬਾਲੀਆਂ ਹੀ ਲੱਭਦੀਆਂ ਟਰੰਕ ਚੋਂ, ਤੁਸੀਂ ਉਹ ਕੱਢੀਆਂ, ਹੋਰ ਕਿਹਨੇ ਕੱਢੀਆਂ?
ਕੀ ਹੋ ਗਿਆ ਬੇਬੇ? ਨਾ ਨਾ ਬੇਬੇ, ਅਸੀਂ
ਲਾਉਣੀ ਆ ਮੈਂ ਹਰਮਨ ਨੂੰ ਫੋਨ,
ਨਾ ਬੇਬੇ,
ਨਾ ਨਾ ਬੇਬੇ, ਸਾਨੂੰ ਕੀ ਲੋੜ ਆ ਬਾਲੀਆਂ
ਹਰਮਨ ਨੂੰ ਸਾਦੀ ਆ।
ਸਾਨੂੰ
ਚੱਕਣ
ਹਾਂ, ਨੀ ਤੁਸੀਂ ਦੇਣੀਆਂ ਹੈਗੀਆਂ, ਹਰਮਨ ਨੂੰ ਕਰਦੀ ਆ ਫੋਨ ਮੈਂ।
ਕੀ, ਸਾਨੂੰ ਨਹੀਂ ਪਤਾ,
ਨਾ ਨਾ ਬੇਬੇ, ਅਸੀਂ ਨੀ ਚੱਕੀਆਂ
ਅਸੀਂ ਨਹੀਂ
ਹਾਂ,
ਚੁੱਕੀਆਂ।
ਚੱਕੀਆਂ ਬਾਲੀਆਂ ਤੇਰੀ,
ਹੋਰ ਕਿੱਥੇ ਗਈਆਂ ਬਾਲੀਆਂ? ਤੁਹਾਡੇ ਕੋਲ ਹੀ ਆ।
ਸਾਨੂੰ ਤਾਂ ਨਹੀਂ ਪਤਾ ਬੇਬੇ।
ਲਾਉਣੀ ਆ ਮੈਂ ਆਪਣੀ ਕੁੜੀ ਨੂੰ ਫੋਨ।
ਨਾ ਨਾ ਬੇਬੇ, ਸਾਨੂੰ ਨਹੀਂ ਪਤਾ।
ਹਾਂ, ਆਏ ਨਹੀਂ ਨਿਕਲਣੀਆਂ ਹੈਗੀਆਂ।
ਹਾਂ ਹਰਪ੍ਰੀਤ, ਕਿਹੜੀਆਂ ਬਾਲੀਆਂ?
ਹੋਰ ਮੈਂ ਤਾਂ ਆਪ ਨੀ ਦੇਖੀਆਂ ਬਾਲੀਆਂ।
ਮੈਨੂੰ ਤਾਂ ਆਪ ਨਹੀਂ ਪਤਾ ਹੈਗਾ।
ਕਿਹੜੀਆਂ ਬਾਲੀਆਂ ਦੀਆਂ ਗੱਲਾਂ ਕਰੀ ਜਾਂਦੇ?
ਪਤਾ ਨਹੀਂ ਯਾਰ, ਮੈਨੂੰ ਤਾਂ ਕੁਛ ਨਹੀਂ ਪਤਾ ਲੱਗਦਾ।
ਪਤਾ ਨੀ, ਐਵੇਂ ਮਰੀ।
ਐਵੇਂ ਬੇਬੇ ਹੁਣ ਸਾਡੇ ਤੇ ਨਾ ਸਿੱਟਣ ਲੱਗ ਗਈ ਆਪਦੇ, ਅਸੀਂ ਕਿੱਥੋਂ ਬਾਲੀਆਂ ਚੱਕ ਲਈਆਂ ਦੀਆਂ। ਆਪਾਂ ਨੂੰ ਨਹੀਂ ਅਮਨ ਪਤਾ ਬੇਬੇ ਦੀਆਂ ਬਾਲੀਆਂ ਕਿੱਥੇ ਆ। ਮੈਨੂੰ ਤਾਂ ਇਹ ਵੀ ਨਹੀਂ ਪਤਾ ਵੀ ਬੇਬੇ ਟਰੰਕ ਦੀ ਚਾਬੀ ਰੱਖਦੀ ਕਿੱਥੇ ਆ।
ਮੈਨੂੰ ਤਾਂ ਆਪ ਨੀ ਪਤਾ ਭੈਣੇ ਬਾਲੀਆਂ ਕਿੱਥੇ ਆ ਬੇਬੇ ਦੀਆਂ। ਮੈਂ ਕੀ ਕਰਨੀਆਂ ਨਾਲੇ ਬੇਬੇ ਦੀਆਂ ਬਾਲੀਆਂ?
ਤੇ ਹੋਰ ਮੈਂ ਤਾਂ ਆਪ ਕੀ ਕਰਨੀਆਂ ਨੇ ਬਾਲੀਆਂ।
ਹੋਰ ਫਿਰ ਭਾਬੀ, ਬੇਬੇ ਦੀਆਂ ਬਾਲੀਆਂ ਗਈਆਂ ਤੇ ਗਈਆਂ ਕਿੱਥੇ? ਟਰੰਕ ਨੂੰ ਤਾਂ ਉਵੇਂ ਜਿੰਦਾ ਲੱਗਿਆ ਪਿਆ ਵਾ।
ਹੋਰ ਕੀ ਭੈਣੇ, ਮੈਨੂੰ ਤਾਂ ਆਪ ਨਹੀਂ ਇਸ ਗੱਲ ਦੀ ਸਮਝ ਆਉਂਦੀ ਗੀ।
ਮੈਨੂੰ ਤਾਂ ਆਪ ਇਸੇ ਗੱਲ ਦੀ ਹੈਰਾਨੀ ਹੋਈ ਪਈ ਹੈ, ਬਾਲੀਆਂ ਗਈਆਂ ਕਿੱਧਰ?
ਕੋਈ ਨਾ, ਹੈਰਾਨੀ ਤਾਂ ਦੂਰ ਹੋ ਜੂ। ਉਹ ਤਾਂ ਮੈਂ, ਮੇਰਾ ਤਾਂ ਦਿਮਾਗ ਬਥੇਰਾ, ਮੈਂ ਆਪੇ ਪਤਾ ਕਰ ਲੂ ਚੋਰੀ ਕਿਹਨੇ ਕੀਤੀ ਹੈ ਤੇ ਕਿਵੇਂ ਨਹੀਂ।
ਚੱਲ ਕੋਈ ਨਾ ਭੈਣੇ, ਤੂੰ ਲੈ ਲਾ ਆਪਦੇ ਹਿਸਾਬ ਨਾਲ ਪਤਾ ਕਰ ਲੈ, ਕੋਈ ਗੱਲ ਨਹੀਂ।
ਹਾਂ, ਉਹ ਤਾਂ ਮੈਂ ਪਤਾ ਕਰ ਲੂੰਗੀ, ਪਰ ਮੇਰੇ ਗੱਲਾਂ ਦਾ ਗੁੱਸਾ ਨਾ ਮੰਨਿਓ ਭਾਬੀ, ਪਰ ਮੈਨੂੰ ਉਸ ਆਪਦੇ ਹਿਸਾਬ ਨਾਲ ਪੁੱਛ ਗਿੱਛ ਤਾਂ ਕਰਨੀ ਓ ਪੈਣੀ ਹੈ ਹੁਣ।
ਨਾ ਨਾ ਕੋਈ ਨਾ ਭੈਣ, ਜਿਵੇਂ ਤੁਸੀਂ ਮਰਜ਼ੀ ਕਰ ਲਓ, ਅਸੀਂ ਨੀ ਗੁੱਸਾ ਕਰਦੇ ਤੁਹਾਡੀਆਂ ਗੱਲਾਂ ਦਾ।
ਠੀਕ ਆ, ਚਲੋ।
ਨਾ ਵਣ ਇਹਨਾਂ ਨੇ ਗੱਲਾਂ ਚ ਨਾ, ਇਹਨਾਂ ਨੇ ਚੋਰੀ ਕੀਤੀ ਇਹਨਾਂ ਨੇ।
ਚਲ ਕੋਈ ਨਾ ਬੇਬੇ, ਤੂੰ ਗੁੱਸਾ ਨਾ ਮੰਨ। ਚਲੋ ਫਿਰ ਭਾਬੀ, ਮੇਰੇ ਨਾਲ ਚੱਲੋ ਤੁਸੀਂ,
ਚਲੋ।
ਆ ਜਾਓ ਫਿਰ।
ਨਹੀਂ, ਮੈਂ ਤਾਂ ਆਪਦੇ ਹਿਸਾਬ ਨਾਲ ਪੁੱਛ ਗਿੱਛ ਕਰਨੀ ਆ। ਤੂੰ ਐ ਮੰਨ ਲਾ ਵੀ ਚੋਰੀ ਰਾਣੀ ਭਾਬੀ ਨੇ ਕੀਤੀ ਆ।
ਠੀਕ ਆ।
ਬਸ ਆਪਦੇ ਹਿਸਾਬ ਨਾਲ ਦੱਸ ਵੀ ਚੋਰੀ ਉਹਨੇ ਕਿਵੇਂ ਕੀਤੀ ਹੋਊਗੀ।
ਇਹ ਤਾਂ ਹੁਣ ਮੈਂ ਕਿਵੇਂ ਕਹਿ ਸਕਦੀ ਹਾਂ ਦੀਦੀ?
ਨਹੀਂ, ਮਾੜੀ ਮੋਟੀ ਕਲਪਨਾ ਹੀ ਕਰਨੀ ਆ ਆਪਾਂ, ਝੂਠੀ ਕਲਪਨਾ ਕਰਕੇ ਹੀ ਦੱਸਣਾ ਵੀ ਚੋਰੀ ਕਿਵੇਂ ਕੀਤੀ ਹੋਊਗੀ।
ਇਹ ਹੋ ਸਕਦਾ ਇਹਨੇ ਸਾਰਿਆਂ ਤੋਂ ਪਹਿਲਾਂ ਦਾ ਟਕਾਇਆ ਹੋਵੇ, ਦੇਖਿਆ ਹੋਵੇ ਵੀ ਨੇੜੇ ਤੇੜੇ ਕੋਈ ਨਾ ਹੋਵੇ, ਫਿਰ ਇਹ ਬੇਬੇ ਦੇ ਕਮਰੇ 'ਚ ਗਈ ਹੋਵੇ। ਹੋ ਸਕਦਾ ਇਹਦੇ ਕੋਲ ਚਾਬੀ ਦੂਜੀ ਹੋਵੇ ਜਾਂ ਜਿੰਦਾ ਖੋਲ੍ਹਣ ਨੂੰ, ਫਿਰ ਇਹਨੇ ਜਿੰਦਾ ਖੋਲ੍ਹਿਆ ਹੋਊਗਾ, ਜਿੰਦਾ ਖੋਲ੍ਹ ਕੇ ਵਾਲੀਆਂ ਕੱਢੀਆਂ ਹੋਣਗੀਆਂ ਤੇ ਉਵੇਂ ਜਿੰਦਾ ਫੇਰ ਲਾਤਾ ਹੋਣਾ ਵਾ।
ਚੱਲ ਫਿਰ ਠੀਕ ਆ ਭਾਬੀ, ਹੁਣ ਮੈਂ ਰਾਣੀ ਭਾਬੀ ਨਾਲ ਵੀ ਗੱਲ ਕਰ ਲਵਾਂ।
ਠੀਕ ਆ।
ਭਾਬੀ, ਜੇ ਤਾਂ ਤੂੰ ਕਹਿਨੀ ਆ ਤੂੰ ਬੇਬੇ ਦੀਆਂ ਬਾਲੀਆਂ ਚੋਰੀ ਨਹੀਂ ਕੀਤੀਆਂ, ਫਿਰ ਕੀਤੀਆਂ ਕਿਹਨੇ?
ਨਾ ਨਾ ਅਮਨ, ਮੈਂ ਨਹੀਂ ਚੋਰੀ ਕੀਤੀਆਂ ਬੇਬੇ ਦੀਆਂ ਵਾਲੀਆਂ।
ਅੱਛਾ ਅੱਛਾ, ਚੱਲ।
ਜੇ ਚੋਰੀ ਤੈਂ ਨਹੀਂ ਕੀਤੀ, ਫਿਰ ਚੋਰੀ ਹਰਪ੍ਰੀਤ ਭਾਬੀ ਨੇ ਕੀਤੀ ਹੋਣੀ ਆ। ਫਿਰ ਤੂੰ ਇਹ ਮੰਨ ਕੇ ਦੱਸ, ਚੋਰੀ ਉਹਨੇ ਕਿਵੇਂ।
ਅਮਨ, ਪਹਿਲਾਂ ਇਹਨੇ ਮੌਕਾ ਦੇਖਿਆ ਹੋਊ, ਮੌਕਾ ਦੇਖ ਕੇ ਬੇਬੇ ਦੇ ਕਮਰੇ ਵਿੱਚ ਗਈ ਹੋਊ, ਕਮਰੇ ਵਿੱਚ ਜਾ ਕੇ ਇਹਨੇ ਸਿਰਹਾਣੇ ਥੱਲੋਂ ਚਾਬੀ ਚੱਕ ਲਈ ਹੋਣੀ ਆ। ਚਾਬੀ ਬੇ ਚਾਬੀ ਲੈ ਕੇ ਫਿਰ ਇਹਨੇ ਜਿੰਦਾ ਖੋਲ੍ਹ ਕੇ ਵਿੱਚੋਂ ਵਾਲੀਆਂ ਕੱਢ ਲਈਆਂ ਹੋਣੀਆਂ ਨੇ, ਫਿਰ ਲਿਆ ਕੇ ਚਾਬੀ ਫੇਰ ਸਿਰਹਾਣੇ ਥੱਲੇ ਰੱਖ ਲਈ ਹੋਣੀ ਆ ਤੇ ਫਿਰ ਬਾਹਰ ਨਿਕਲ ਆਈ ਹੋਣੀ ਆ।
ਅੱਛਾ ਅੱਛਾ, ਠੀਕ ਆ ਬਸ ਫਿਰ। ਬੇਬੇ, ਮੈਨੂੰ ਪਤਾ ਲੱਗ ਗਿਆ ਤੇਰੀਆਂ ਬਾਲੀਆਂ ਕਿਹਨੇ ਚੋਰੀ ਕੀਤੀਆਂ ਨੇ।
ਛੇਤੀ ਕਰ ਪੁੱਤ, ਮੈਨੂੰ ਦੱਸ ਕਿਹਨੇ ਚੋਰੀ ਕੀਤੀਆਂ ਵਾ?
ਤੇਰੀਆਂ ਬਾ- ਬੇਬੇ ਬਾਲੀਆਂ ਵੱਡੀ ਭਾਬੀ ਨੇ ਚੋਰੀ ਕੀਤੀਆਂ ਨੇ।
ਤੂੰ ਐ ਕਿਵੇਂ ਕਹਿ ਸਕਦੀ ਆ ਅਮਨ, ਬੇਬੇ ਦੀਆਂ ਵਾਲੀਆਂ ਮੈਂ ਚੋਰੀ ਕੀਤੀਆਂ ਨੇ?
ਕਿਉਂਕਿ ਭਾਬੀ ਮੈਂ ਤੁਹਾਡੇ ਦੋਨਾਂ ਨਾਲ ਗੱਲ ਕੀਤੀ, ਮੈਨੂੰ ਤੁਹਾਡੇ ਦੋਨਾਂ ਦੀ ਗੱਲਾਂ ਚੋਂ ਪੁਆਇੰਟ ਮਿਲ ਗਿਆ। ਜਦੋਂ ਤਾਂ ਮੈਂ ਹਰਪ੍ਰੀਤ ਭਾਬੀ ਨੂੰ ਪੁੱਛਿਆ ਵੀ ਭਾਬੀ ਨੇ ਚੋਰੀ ਕਿਵੇਂ ਕੀਤੀ ਹੋ, ਹਰਪ੍ਰੀਤ ਭਾਬੀ ਨੇ ਮੈਨੂੰ ਸਿੱਧਾ ਕਿਹਾ ਵੀ ਇਹਦੇ ਕੋਲ ਜਾਂ ਤਾਂ ਚਾਬੀ ਹੋਊਗੀ ਨਕਲੀ, ਜਾਂ ਇਹਨੂੰ ਪਤਾ ਹੋਊ ਬੇਬੇ ਚਾਬੀ ਰੱਖਦੀ ਕਿੱਥੇ ਆ, ਉੱਥੋਂ ਜਾ ਕੇ ਇਹਨੇ ਚਾਬੀ ਚੱਕੀ ਹੋਊ, ਬਾਲੀਆਂ ਚੋਰੀ ਕੀਤੀਆਂ ਤੇ ਟਰੰਕ ਨੂੰ ਜਿੰਦਾ ਲਾ ਕੇ ਚਾਬੀ ਉੱਥੇ ਹੀ ਰੱਖਤੀ ਹੋ। ਤੇ ਜਦ ਮੈਂ ਇਹੀ ਗੱਲ ਟਰੰਕ ਖੋਲ ਕੇ ਬਾਲੀਆਂ ਕੱਢੀਆਂ ਤੇ ਸਿਰਹਾਣੇ ਥੱਲੇ ਚਾਬੀ ਰੱਖਤੀ ਹੋਣੀ ਆ। ਤੇ ਭਾਬੀ, ਇੱਕ ਪਾਸੇ ਤਾਂ ਤੂੰ ਕਹਿੰਦੀ ਤੈਨੂੰ ਚਾਬੀ ਪਤਾ ਨਹੀਂ ਕਿੱਥੇ ਆ ਬੇਬੇ ਰੱਖਦੀ, ਦੂਜਾ ਤੂੰ ਕਹੀ ਇਹਨੇ ਸਿਰਹਾਣੇ ਥੱਲੋਂ ਚੱਕੀ ਹੋਣੀ ਆ, ਫਿਰ ਤੈਨੂੰ ਕਿਵੇਂ ਪਤਾ ਵੀ ਸ- ਬੇਬੇ ਸਿਰਹਾਣੇ ਥੱਲੇ ਚਾਬੀ ਰੱ-
ਨਾ ਨਾ ਅਮਨ, ਮੈਂ ਨਹੀਂ ਬੇਬੇ ਦੀਆਂ ਵਾਲੀਆਂ ਚੁੱਕ ਕੇ ਕੀਤੀਆਂ, ਮੈਨੂੰ ਨਹੀਂ ਪਤਾ ਹੈਗਾ।
ਦੇਖ ਭਾਬੀ, ਜਾਂ ਤਾਂ ਤੂੰ ਗੱਲ ਮੰਨ ਜਾ ਵੀ ਬਾਲੀਆਂ ਬੇਬੇ ਦੀਆਂ ਤੈਂ ਚੱਕੀਆਂ, ਦੇਖ ਲੈ ਫਿਰ ਮੈਨੂੰ ਹੋਰਾਂ ਨੂੰ ਫੋਨ ਕਰਨਾ ਪੈਣਾ ਤੇ ਗੱਲ ਤੇ ਇੱਥੇ ਹੀ ਮਿੱਟੀ ਪੈ ਜੂ, ਨਹੀਂ ਤਾਂ ਫਿਰ ਗੱਲ ਥਾਣੇ ਜਾ ਕੇ ਨਿਬੜਨੀ ਆ।
ਹਾਂ ਅਮਨ, ਮੈਂ ਕੀਤੀਆਂ ਬੇਬੇ ਦੀਆਂ ਵਾਲੀਆਂ ਚੋਰੀ। ਇੱਕ ਦਿਨ ਮੇਰਾ ਸਿਰ ਬਹੁਤ ਦੁਖਦਾ ਸੀ, ਮੈਂ ਦਸ ਮਿੰਟ ਪੈ ਗਈ ਸੀ, ਪਰ ਬੇਬੇ ਨੇ ਮੈਨੂੰ ਇੱਕ ਮਿੰਟ ਲਈ ਪੈਣ ਨਹੀਂ ਦਿੱਤਾ। ਬੇਬੇ ਮੈਨੂੰ ਕਹਿੰਦੀ ਤੂੰ ਕੰਮ ਕਰ, ਕੰਮ ਕਰ। ਹਾਂ, ਮੈਂ ਹੀ ਕੀਤੀਆਂ ਬੇਬੇ ਦੀ ਵਾਲੀਆਂ ਚੋਰੀ, ਮੈਂ ਕੀਤੀਆਂ ਬੇਬੇ ਨੂੰ ਸਬਕ ਸਿਖਾਉਣ ਦੀ ਖਾਤਰ। ਹਾਂ ਅਮਨ, ਮੈਂ ਹੀ ਕੀਤੀਆਂ ਨੇ।
ਚੱਲ ਕੋਈ ਨਾ ਭਾਬੀ, ਰੋ ਨਾ, ਮੈਨੂੰ ਪਤਾ ਵੀ ਤੇਰੇ ਮਨ ਦੇ ਵਿੱਚ ਕੋਈ ਲਾਲਚ ਨਹੀਂ ਸੀਗਾ। ਚੱਲ ਬੇਬੇ, ਅੱਗੇ ਤੋਂ ਹੁਣ ਤੂੰ ਵੀ ਆਪਦਾ ਧਿਆਨ ਰੱਖਿਆ ਕਰ, ਤੂੰ ਵੀ ਇਹਨਾਂ ਨਾਲ ਬਾਹਲਾ ਵਿਤਕਰਾ ਕਰਦੀ ਆ। ਦੇਖ ਲੈ, ਇਹਨਾਂ ਦੇ ਮਨ ਵਿੱਚ ਨਫ਼ਰਤ ਭਰੀ ਪਈ ਆ ਤੇਰੇ ਲਈ। ਹਾਂ ਭਾਬੀ, ਚੱਲ ਰੋ ਨਾ, ਮੈਨੂੰ ਪਤਾ ਵਾ ਤੇਰੇ ਮਨ 'ਚ ਕੋਈ ਚੋਰ ਨਹੀਂ ਸੀਗਾ। ਤੂੰ ਅੱਗੇ ਤੋਂ ਏਦਾਂ ਦੀ ਕੋਈ ਗਲਤੀ ਕਰੀ ਨਾ, ਚੰਗਾ ਭਾਬੀ? ਨਾਲੇ ਬੇਬੇ, ਤੂੰ ਵੀ ਮੇਰੀ ਗੱਲ ਸੁਣ ਲੈ, ਤੂੰ ਵੀ ਭੋਰਾ ਸਮਝ ਜਾ। ਦੇਖ ਲਾ ਕਿੰਨੀ ਨਫ਼ਰਤ ਭਰੀ ਪਈ ਹੈ ਇਹਨਾਂ ਦੇ ਮਨ ਵਿੱਚ ਤੇਰੇ ਪ੍ਰਤੀ। ਜੇ ਤੂੰ ਇਹਨਾਂ ਨਾਲ ਚੰਗਾ ਸਲੂਕ ਕਰੇ, ਇਹ ਵੀ ਤੇਰੇ ਨਾਲ ਚੰਗਾ ਸਲੂਕ ਕਰਨ। ਜੇ ਤੂੰ ਇਹਨਾਂ ਨਾਲ ਮਾੜਾ ਸਲੂਕ ਕਰੇਂਗੀ, ਇਹ ਵੀ ਤੇਰੇ ਨਾਲ ਮਾੜਾ ਸਲੂਕ ਕਰਨਗੀਆਂ। ਦੇਖ ਲੈ, ਜੇ ਬੰਦਾ ਦੁਸ਼ਮਣੀ ਸਿੱਧੇ ਤਰੀਕੇ ਨਾਲ ਨਹੀਂ ਕੱਢਦਾ, ਫਿਰ ਬੰਦਾ ਪੁੱਠੇ ਤਰੀਕੇ ਨਾਲ ਕੱਢਣ ਲੱਗ ਜਾਂਦਾ। ਤੂੰ ਵੀ ਸੰਭਲ ਜਾ ਹੁਣ, ਇਹ ਧੀਆਂ ਵਾਂਗੂ ਸਮਝੀ।
ਕੋਈ ਨਾ ਪੁੱਤ, ਹੁਣ ਮੈਂ ਧੀਆਂ ਵਾਂਗੂ ਸਮਝੂ ਇਹਨਾਂ ਨੂੰ, ਧੀਆਂ ਵਾਲਾ ਸਲੂਕ ਹੀ ਰੱਖੂੰਗੀ।
ਚੱਲ ਵਧੀਆ, ਠੀਕ ਆ। ਬਸ ਠੀਕ ਆ ਫਿਰ ਬੇਬੇ, ਜਿਹੜਾ ਕੁਛ ਘਰੇ ਹੋ ਗਿਆ ਉਹ ਤੇ ਮਿੱਟੀ ਪਾਓ ਹੁਣ, ਹੁਣ ਨਾ ਬਾਹਲੀ ਗੱਲ ਕਰਿਓ।
ਹਾਂ ਚੱਲ ਠੀਕ ਆ ਅਮਨ, ਕੋਈ ਗੱਲ ਨਹੀਂ।
ਚੱਲ ਭਾਬੀ, ਹੁਣ ਤੂੰ ਵੀ ਬੇਬੇ ਦੀਆਂ ਬਾਲੀਆਂ ਲਿਆ ਦੇ।
ਹਾਂ ਹਾਂ ਅਮਨ, ਮੈਂ ਲਿਆ ਕੇ ਦਿੰਨੀ ਆ ਬਾਲੀਆਂ ਬੇਬੇ ਦੀਆਂ। ਆ ਲੈ ਬੇਬੇ ਬਾਲੀਆਂ।
ਚੱਲ ਬੇਬੇ, ਚੱਲ ਭਾਬੀ, ਔਰ ਰਲ ਮਿਲ ਕੇ ਰਿਓ ਸਾਰੇ ਜਾਣੇ।
ਹਾਂਜੀ।
ਚੰਗਾ ਬੇਬੇ, ਤੂੰ ਵੀ ਨਾ ਬਾਹਲਾ ਇਹਨਾਂ ਨੂੰ ਕੁਛ ਕਹੀਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਨੂੰ ਉਮੀਦ ਆ ਤੁਹਾਨੂੰ ਸਾਡੀ ਵੀਡੀਓ ਚੰਗੀਆਂ ਲੱਗਦੀਆਂ ਹੋਣਗੀਆਂ ਤੇ ਸਾਡੀ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਵੱਧ ਕੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। Thank you for watching, bye.